ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਦਾ 649ਵਾਂ ਜਿਹੜਾ ਹੈ ਪ੍ਰਕਾਸ਼ ਉਤਸਵ ਪੂਰੀ ਦੁਨੀਆ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਲੋਕ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅੱਜ ਗੁਰਦਾਸਪੁਰ ਵਿਖੇ ਵੀ ਇਸ ਦਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਗੁਰਦਾਸਪੁਰ ਸ਼ਹਿਰ ਦੇ ਹਰਰੋਜ਼ ਸ਼ਨੀ ਰੋਡ ਤੇ ਪ੍ਰੇਮ ਨਗਰ ਵਿਖੇ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਹੈ ਰਵਿਦਾਸ ਮੰਦਿਰ ਵਿੱਚ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਤੁਸੀਂ ਦੇਖ ਹੀ ਰਹੇ ਹੋ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਚਹਿਲ ਪਹਿਲ ਹੈ, ਬੱਚੇ ਬੜੇ ਖੁਸ਼ ਨੇ। ਉਸ ਤੋਂ ਬਾਅਦ ਬਜ਼ੁਰਗ ਵੀ ਇੱਥੇ ਪੁੱਜੇ ਨੇ ਔਰ ਬਾਬਾ ਜੀ ਦਾ ਜਿਹੜਾ ਹੈ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਹਰ ਸਾਲ ਅਸੀਂ ਆਉਂਦੇ ਹਾਂ, ਇੱਥੇ ਨਤਮਸਤਕ ਹੁੰਦੇ ਹਾਂ ਔਰ ਇੱਥੋਂ ਦੇ ਪ੍ਰਧਾਨ ਜਿਹੜੇ ਕੈਸ਼ੀਅਰ ਨੇ, ਹੋਰ ਵੀ ਜਿਹੜੇ ਆ ਲੋਕ, ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ। ਅੱਜ ਇੱਥੇ ਬਹੁਤ ਵਧੀਆ ਸਤਸੰਗ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਨਾਲ ਜਿਹੜਾ ਹੈ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਗਏ ਨੇ, ਲੰਗਰ ਛਕਾਏ ਜਾ ਰਹੇ ਨੇ ਔਰ ਲੋਕ ਇੱਥੇ ਜਿਹੜੀ ਸੰਗਤਾਂ ਹੈਗੀਆਂ ਇੱਥੇ ਲੰਗਰ ਛਕ ਰਹੀਆਂ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਰਹੀਆਂ ਨੇ। ਅਸੀਂ ਤੁਹਾਨੂੰ ਪ੍ਰਧਾਨ ਜੀ ਦੇ ਨਾਲ ਜਿਹੜਾ ਹੈ ਅਤੇ ਇੱਥੋਂ ਦੇ ਕੈਸ਼ੀਅਰ ਜੀ ਜਿਹੜੇ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਜੀ ਪ੍ਰਧਾਨ ਜੀ, ਅੱਜ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ 649ਵਾਂ ਜਨਮ ਦਿਹਾੜਾ ਜਿਹੜਾ ਪੂਰੇ ਸੰਸਾਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਗੱਲ ਕਰੀਏ ਤਾਂ ਗੁਰਦਾਸਪੁਰ ਦੇ ਹਰਦੋ ਸ਼ਨੀ ਪ੍ਰੇਮ ਰੋਡ ਵਿਖੇ ਵੀ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਅੱਜ?
ਜੈ ਗੁਰਦੇਵ, ਜੈ ਸ੍ਰੀ ਰਵਿਦਾਸ ਜੀ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦੇ ਦਿਹਾੜੇ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਆਪਣੇ ਸ਼ੋਭਾ ਯਾਤਰਾ ਜਿਹੜੀ ਆ ਪ੍ਰੇਮ ਨਗਰ ਤੋਂ ਆਰੀਆ ਨਗਰ ਵਿਖੇ ਗਈ ਸੀਗਾ। ਆਰੀਆ ਨਗਰ ਤੋਂ ਘੁੰਮ ਘੁਮਾਉਂਦੀ ਫਿਰ ਆਰੀਆ ਨਗਰ ਹੀ ਸਮਾਪਤ ਹੋਈ ਆ। ਉਸ ਤੋਂ ਬਾਅਦ ਫਿਰ ਇੱਥੇ ਭਵਨ 'ਚ ਪਹੁੰਚੀ ਹੈ। ਅੱਜ ਜਿਹੜੀ ਸਮਾਪਤ ਹੋ ਗਈ ਹੈ ਜਿਹੜੀ ਸ਼ੋਭਾ ਯਾਤਰਾ। ਕੱਲ੍ਹ ਜਿਹੜਾ ਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਗੁਰੂ ਪ੍ਰੇਮ ਨਗਰ ਵਿੱਚ ਤੇ ਬੜੀ ਸ਼ਰਧਾ ਦੇ ਧੂਮਧਾਮ ਨਾਲ ਮਨਾਇਆ ਜਾਏਗਾ। ਜਿਹੜਾ ਸਵੇਰ ਦਾ ਪ੍ਰੋਗਰਾਮ ਹੈ, ਉਹ 9 ਵਜੇ ਤੋਂ ਲੈ ਕੇ ਸ਼ਾਮ 9 ਵਜੇ ਤੱਕ ਚੱਲੇਗਾ ਤੇ ਦੁਪਹਿਰ ਨੂੰ ਗੁਰੂ ਜੀ ਦਾ ਅਟੁੱਟ ਲੰਗਰ ਵੀ ਵਰਤਾਇਆ ਜਾਏਗਾ।
ਪ੍ਰਧਾਨ ਜੀ, ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੋ ਰਹੀ ਹੈ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਰਾ ਹੀ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਜੋ ਵੀ ਇਹ ਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਹੈ ਕਿ ਕੋਈ ਇੱਕ ਨਹੀਂ ਮਨਾ ਰਿਹਾ, ਸਾਰੇ ਦੇ ਸਹਿਯੋਗ ਨਾਲ ਹੀ ਮਨਾ ਰਿਹਾ।
ਤੇ ਬਾਬਾ ਜੀ, ਸੰਦੇਸ਼ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਸੰਦੇਸ਼ ਇਹੋ ਹੀ ਹੈ ਜੀ, ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਗੁਰੂ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਇਹ ਮਨਾਇਆ ਜਾਏ, ਜਿੱਦਾਂ ਕਿ ਸੰਗਤਾਂ ਮਨਾਉਂਦੀਆਂ ਨੇ।
ਜੀ ਸਰ, ਅੱਜ ਦਾ ਜਿਹੜਾ ਹੈ ਪ੍ਰੋਗਰਾਮ ਹੈ, ਇਹਦੇ ਬਾਰੇ ਦੱਸ ਦਿਓ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕੱਲ੍ਹ ਦੇ ਪ੍ਰੋਗਰਾਮ ਨੂੰ ਮੁੱਖ ਰੱਖ ਕੇ ਅੱਜ ਦਾ ਪ੍ਰੋਗਰਾਮ ਹੋਇਆ। ਅੱਜ ਪ੍ਰੇਮ ਨਗਰ ਦਾ ਜਿਹੜਾ ਸਾਡਾ ਕਮੇਟੀ ਆ, ਭਵਨ ਨਿਰਮਾਣ ਕਮੇਟੀ, ਇਹਨਾਂ ਨੇ ਬੜੀ ਉਤਸ਼ਾਹਤ ਦੇ ਨਾਲ ਜਿਹੜਾ ਆਪਣਾ ਸੀਗਾ, ਆਪਣਾ ਇੱਥੋਂ ਸ਼ੋਭਾ ਯਾਤਰਾ ਲੈ ਕੇ ਗਏ, ਜਿਹੜੀ ਬਹੁਤ ਜ਼ਿਆਦਾ ਵਧੀਆ ਸਜਾਵਟ ਸੀਗੀ, ਬਹੁਤ ਵਧੀਆ ਇੰਤਜ਼ਾਮ ਕੀਤਾ ਸੀ ਕਮੇਟੀ ਨੇ। ਅਸੀਂ ਕਮੇਟੀ ਦੇ ਧੰਨਵਾਦੀ ਹਾਂ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਤੇ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ, ਕੱਲ੍ਹ ਦਾ ਉਸ ਮਹਾਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਤਲਬ ਵੀ 649ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿਹਦੇ ਤਹਿਤ ਕੱਲ੍ਹ ਮਤਲਬ ਸਾਰੀ ਦਿਹਾੜੀ ਇੱਥੇ ਸਤਸੰਗ ਹੋਏਗਾ, ਕੀਰਤਨ ਹੋਣਗੇ, ਉਸ ਤੋਂ ਬਾਅਦ ਲੰਗਰ ਚੱਲਣਗੇ। ਸ਼ਾਮਾਂ ਨੂੰ ਫੇਰ ਮਤਲਬ ਸ਼ਾਮਾਂ ਦੇ 9 ਵਜੇ ਤੀਕਾਂ ਮਤਲਬ ਜਿਹੜਾ ਸਾਡਾ ਇੱਥੇ ਪ੍ਰੋਗਰਾਮ ਹੁੰਦਾ ਰਹੇਗਾ। ਤੇ ਉਸ ਪ੍ਰੋਗਰਾਮ ਦੇ ਸਬੰਧ ਦੇ ਵਿੱਚ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਜਿਹੜੀ ਸੰਗਤ ਇੱਥੇ ਪਹੁੰਚੇ ਤੇ ਆਪਣਾ ਜਿਹੜਾ ਮਤਲਬ ਵੀ ਉਸ ਮਹਾਰਾਜ ਦੇ ਜਿਹੜੇ ਆ ਉਹਦੇ ਗੁਣਗਾਨ ਕਰਨ।
ਬਹੁਤ ਸਾਰੇ ਪ੍ਰਬੰਧ ਕੀਤੇ ਗਏ ਨੇ। ਆਉਣ ਵਾਲੇ ਦਿਨਾਂ ਵਿੱਚ ਜਾਂ ਆਉਣ ਵਾਲੇ ਸਾਲਾਂ ਵਿੱਚ ਹੋਰ ਕਿਹੜੇ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ, ਪਿਛਲੇ ਵਾਰੀ ਵੀ ਦੱਸਿਆ ਸੀ ਤੁਹਾਨੂੰ ਵੀ ਇਸ ਕਮੇਟੀ ਨੇ ਹੱਦ ਤੋਂ ਵੱਧ ਕੰਮ ਕੀਤਾ। ਜਿਹੜੇ ਤੁਸੀਂ ਗੱਲ ਪੁੱਛਣਾ ਚਾਹੁੰਦੇ ਹੋ, ਇਸ ਕਮੇਟੀ ਨੇ ਉੱਪਰ ਦੇਖੋ ਕਿੱਡਾ ਤਗੜਾ ਮਤਲਬ ਹਾਲ ਬਣਾਤਾ, ਬਹੁਤ ਜ਼ਿਆਦਾ ਪੈਸਾ ਖਰਚਿਆ, 10-10, 20-20, 100-100, 50-50 ਲੋਕਾਂ ਕੋਲੋਂ ਇਕੱਠੇ ਕਰਕੇ ਸੇਵਾ ਕਰਕੇ ਬਹੁਤ ਮਿਹਨਤ ਕੀਤੀ ਆ। ਹੁਣ ਹੋਰ ਥਾਂ ਲੈ ਲਿਆ, ਕੁਝ ਥਾਂ ਦੀ ਲੋੜ ਪਈ, ਹੁਣ ਪਿੱਛੇ ਥਾਂ ਲੈ ਲਿਆ। ਇਸ ਕਰਕੇ ਆਉਣ ਵਾਲੇ ਸਮੇਂ 'ਤੇ ਜਿਹੜੀ ਕਮੇਟੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਕਰਦੀ ਰਹੇਗੀ। ਮੈਂ ਦੁਬਾਰਾ ਫੇਰ ਆਪਣੀ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਇਸ ਕਮੇਟੀ ਦੀ ਮਦਦ ਕਰੋ, ਤਾਂ ਜੋ ਜਿਹੜੀ ਥਾਂ ਲਈ ਆ ਉਹਦੀ ਰਜਿਸਟਰੀ ਕਰਾਈ ਜਾ ਸਕੇ।
ਠੀਕ ਜੀ ਸਰ।
ਸਮਾਜਿਕ ਬਰਾਬਰੀ ਦੇ ਪ੍ਰਤੀਬਿੰਬ ਸਾਹਿਬੇ ਕਮਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਸੀਂ 649ਵਾਂ ਪ੍ਰਕਾਸ਼ ਦਿਹਾੜਾ ਬੜੇ ਉਤਸ਼ਾਹ, ਬੜੀ ਸ਼ਰਧਾ ਤੇ ਸਤਿਕਾਰ ਸਹਿਤ ਮਨਾ ਰਹੇ ਹਾਂ। ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿੱਥੇ ਸਮੁੱਚੇ ਲੋਕਾਈ ਦੇ ਪਰਉਪਕਾਰ ਕੀਤੇ ਨੇ, ਉੱਥੇ ਦਲਿਤ ਵਰਗ ਨੂੰ ਜੀਣ ਦਾ ਪੂਰਨ ਹੱਕ ਦਿੱਤਾ ਹੈ। ਉਹਨਾਂ ਲਈ ਅਧਿਕਾਰਾਂ ਦੀ ਲੜਾਈ ਲੜੀ ਹੈ। ਗੁਰੂ ਰਵਿਦਾਸ ਮਹਾਰਾਜ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਇੱਕੋ ਲੜਾਈ ਲੜੀ ਹੈ। ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਅਧਿਕਾਰਾਂ ਦੀ ਲੜਾਈ ਲੜੀ ਹੈ, ਉੱਥੇ ਬਾਬਾ ਸਾਹਿਬ ਨੇ ਉਹਨਾਂ ਅਧਿਕਾਰਾਂ ਨੂੰ ਸੰਵਿਧਾਨ ਤਿਆਰ ਕਰਕੇ ਕਾਨੂੰਨੀ ਕਾਨੂੰਨੀ ਲੜਾਈ ਲੜ ਕੇ ਸੰਵਿਧਾਨ ਤਿਆਰ ਕਰਕੇ ਸਾਨੂੰ ਅਧਿਕਾਰ ਦਿੱਤੇ ਹੈ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਆ, "ਉਪਜਿਓ ਗਿਆਨ ਹੁਆ ਪ੍ਰਗਾਸ।" ਗੁਰੂ ਰਵਿਦਾਸ ਜੀ ਦਾ ਜੋ ਮੁੱਖ ਸੁਨੇਹਾ, ਜੋ ਮੁੱਖ ਨਿਸ਼ਾਨਾ ਸੀ, ਉਹ ਕੀ ਸੀ? ਕੁੱਲ ਲੁਕਾਈ ਨੂੰ ਰੋਸ਼ਨ ਕਰਨਾ ਸੀ, ਗਿਆਨਵਾਨ ਕਰਨਾ ਸੀ। ਤੋ ਅੱਜ ਦੇ ਇਸ ਦਿਹਾੜੇ ਉੱਤੇ ਅਸੀਂ ਸਮੁੱਚੀ ਸਾਧ ਸੰਗਤ ਨੂੰ ਇਹ ਅਪੀਲ ਕਰਦੇ ਆ ਕਿ ਗੁਰੂ ਰਵਿਦਾਸ ਜੀ ਦੀ ਜੋ ਬਾਣੀ ਹੈ, ਉਸ ਨੂੰ ਅਸਲੀ ਰੂਪ ਵਿੱਚ ਵਹਿਮਾਂ ਭਰਮਾਂ ਪਖੰਡਾਂ ਤੋਂ ਜਿੱਥੇ ਸਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਨਿਜਾਤ ਦਿਵਾਈ ਹੈ, ਆਓ ਉਹਨਾਂ ਦੀਆਂ ਉਹਨਾਂ ਸਿੱਖਿਆਵਾਂ ਤੇ ਚੱਲੀਏ। ਗੁਰੂ ਰਵਿਦਾਸ ਜੀ ਮਹਾਰਾਜ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਆ, "ਸੁਰਸਰੀ ਸਲਨ ਕ੍ਰਿਤ ਵਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨ, ਸੂਰਾ ਪਵਿੱਤਰ ਰਤ ਜਲ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਾ ਹੋ ਪਾਨ।" ਇਸ ਸ਼ਬਦ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਲੁਕਾਈ ਨੂੰ ਸੰਬੋਧਨ ਕਰਦੇ ਹੋਏ ਇਹ ਸੁਨੇਹਾ ਦਿੰਦੇ ਨੇ ਕਿ ਸ਼ਰਾਬ ਚਾਹੇ ਗੰਗਾ ਜਲ ਦੀ ਵੀ ਕਿਉਂ ਨਾ ਕੱਢੀ ਹੋਵੇ, ਉਹਦਾ ਸੇਵਨ ਨਹੀਂ ਕਰਨਾ ਚਾਹੀਦਾ। ਸਾਨੂੰ ਨਸ਼ਿਆਂ ਤੋਂ ਵਰਜਿਤ ਕੀਤਾ ਹੈ। ਤੋ ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਜੀ ਦੇ ਇਸ ਪਾਵਨ ਦਿਹਾੜੇ ਉੱਤੇ ਇਹ ਪ੍ਰਣ ਕਰੀਏ ਕਿ ਜਿਹੜੀਆਂ ਬੁਰਾਈਆਂ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਵਰਜਿਆ ਹੈ, ਸਾਨੂੰ ਸੁੱਚੇ ਰਾਹ ਦੇ ਉੱਤੇ ਕਿਰਤ ਕਰਨ ਦਾ ਜੋ ਸੁਨੇਹਾ ਦਿੱਤਾ ਹੈ, ਆਓ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲੀਏ। ਇੱਕ ਵਾਰੀ ਫੇਰ ਮੈਂ ਸਮੁੱਚੀ ਸਾਧ ਸੰਗਤ ਨੂੰ 649ਵਾਂ ਜਨਮ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਧੰਨਵਾਦ ਕਰਦਾ ਹਾਂ। ਅੱਜ ਦੀ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ। ਜਿਵੇਂ ਅੱਜ ਜਿਹੜੀ ਪ੍ਰਭਾਤ ਫੇਰੀ ਕੱਢੀ ਗਈ ਹੈ, ਇੱਕ ਨਗਰ ਕੀਰਤਨ ਕੱਢਿਆ ਗਿਆ ਹੈ, ਜਿਹੜਾ ਆਰੀਆ ਨਗਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪੜਾਵਾਂ ਵਿੱਚੋਂ ਲੰਘਦਾ ਹੋਇਆ ਡਾਕਖਾਨਾ ਚੌਂਕ ਗੁਰਦਾਸਪੁਰ ਤੋਂ ਹੁੰਦਾ ਹੋਇਆ ਗੀਤਾ ਭਵਨ ਰੋਡ ਤੋਂ ਹਨੂਮਾਨ ਚੌਂਕ, ਹਨੂਮਾਨ ਚੌਂਕ ਤੋਂ ਭਾਈ ਲਾਲੋ ਚੌਂਕ ਔਰ ਭਾਈ ਲਾਲੋ ਚੌਂਕ ਤੋਂ ਫੇਰ ਹੁੰਦਾ ਹੋਇਆ ਜਹਾਜ਼ ਚੌਂਕ ਔਰ ਜਹਾਜ਼ ਚੌਂਕ ਤੋਂ ਫੇਰ ਆਰੀਆ ਨਗਰ ਇਹ ਜਿਹੜੀ ਸੰਗਤ ਪਹੁੰਚੀ ਹੈ। ਸੰਗਤਾਂ ਵਿੱਚ ਬੜਾ ਚਾਅ ਸੀ, ਉਤਸ਼ਾਹ ਸੀ, ਬੜੀ ਸ਼ਰਧਾ ਤੇ ਸਤਿਕਾਰ ਸੀ। ਇਸੇ ਤਰ੍ਹਾਂ ਹੀ ਅਸੀਂ ਆਸ ਕਰਦੇ ਹਾਂ ਕਿ ਇਹਦੇ ਤੋਂ ਵੀ ਵੱਧ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਏ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ।
ਬੋਲੋ ਸੋ ਨਿਰਭੈ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।